ਚਾਈਨਾ ਡੋਰ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਡੀਸੀ ਸਾਹਿਬ ਵੱਲੋਂ ਜਿਹੜੀ ਆ ਰੀਸੈਂਟਲੀ ਮੀਟਿੰਗਾਂ ਹੋਈਆਂ, ਉਹਦੇ ਵਿੱਚ ਇਹ ਡਿਸਾਈਡ ਕੀਤਾ ਗਿਆ ਵੀ ਪਿੰਡ ਪਿੰਡ ਜਾ ਕੇ ਅਨਾਉਂਸਮੈਂਟ ਕੀਤੀਆਂ ਜਾਣਗੀਆਂ ਔਰ ਜਿਹੜੇ ਵੇਚਣ ਵਾਲੇ ਇਹਨਾਂ ਨੂੰ ਤਾਂ ਕਿਸੇ ਵੀ ਕਦਰ 'ਤੇ ਨਹੀਂ ਬਖਸ਼ਿਆ ਜਾਏਗਾ ਔਰ ਜਿਹੜੇ ਬੱਚੇ ਇਹਨਾਂ ਨੂੰ ਯੂਜ਼ ਕਰ ਰਹੇ ਆ ਚਾਈਨਾ ਡੋਰ ਨੂੰ, ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਕਾਉਂਸਲਿੰਗ ਕਰਾਂਗੇ ਜਾ ਕੇ ਔਰ ਇਨ ਕੇਸ ਜੇ ਮਤਲਬ ਕਿ ਉਹਨਾਂ ਦੇ ਕਹਿਣ 'ਤੇ ਵੀ ਇਹ ਕਾਬੂ ਨਹੀਂ ਆਉਂਦੇ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਦੀ ਮਤਲਬ ਕਿ ਚਲਾਨ ਪੇਸ਼ ਕਰਾਂਗੇ ਜੀ।
ਪਿੰਡ ਪਿੰਡ ਕੀ ਪ੍ਰਚਾਰ ਹੋ ਰਿਹਾ ਇਸ ਸੰਬੰਧ 'ਚ ਕਰ ਰਹੇ ਅਨਾਉਂਸਮੈਂਟ ਜਿਹੜੀ ਹੋ ਰਹੀ?
ਜਿਹੜੀ ਪਿੰਡ ਪਿੰਡ ਜਾ ਕੇ ਅਨਾਉਂਸਮੈਂਟ ਕਰ ਰਿਹਾ, ਇਹਦੇ ਵਿੱਚ ਲੋਕਾਂ ਨੂੰ ਸਾਨੂੰ ਚੰਗਾ ਹੁੰਗਾਰਾ ਮਿਲ ਰਿਹਾ ਹੈਗਾ ਔਰ ਅਸੀਂ ਆਸ ਕਰਦੇ ਹਾਂ ਕਿ ਵੀ ਕੰਪੈਰੀਟਿਵਲੀ ਜਿਹੜੇ ਪਿਛਲੇ ਸਾਲਾਂ ਦੇ ਐਤਕੀਂ ਜਿਹੜਾ ਵਾ ਵੀ ਇਹਦੀ ਬਹੁਤ ਜਿਹੜਾ ਅਸੀਂ ਕੰਟਰੋਲ ਕਰਾਂਗੇ ਜੀ।
ਰਾਜਾ ਰਣਵੀਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਐਂਟੀ ਕਰਪਸ਼ਨ ਸੁਸਾਇਟੀ ਪੰਜਾਬ। ਤਹਿ ਦਿਲੋਂ ਧੰਨਵਾਦ ਕਰਦਾ ਵਾਂ ਅਨੁਸ਼ਾਸਨਿਕ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਜਿਨ੍ਹਾਂ ਨੇ ਐਤਕੀਂ ਚਾਈਨਾ ਡੋਰ ਨੂੰ ਪੰਜਾਬ ਵਿੱਚੋਂ ਖਤਮ ਕਰਨ ਦਾ ਬੀੜਾ ਉਠਾਇਆ। ਚਾਈਨਾ ਡੋਰ ਜੋ ਕਿ ਮਾਰੂ ਇੱਕ ਹਥਿਆਰ ਦੀ ਤਰ੍ਹਾਂ ਕੰਮ ਕਰਦੀ ਆ, ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੀਆਂ ਮੌਤਾਂ ਇਸ ਚਾਈਨਾ ਡੋਰ ਨਾਲ ਹੋਈਆਂ ਵਾ ਔਰ ਜਿਹੜਾ ਸਰਕਾਰ ਨੇ ਪਿੰਡ-ਪਿੰਡ ਮੁਨਿਆਦੀ ਕਰਾਈ ਜਾ ਰਹੀ ਆ, ਲੋਕਾਂ ਨੂੰ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ, ਪ੍ਰੇਰਿਤ ਕੀਤਾ ਜਾ ਰਿਹਾ ਕਿ ਚਾਈਨਾ ਡੋਰ ਦੇ ਇੱਕ ਮਾਰੂ ਹਥਿਆਰ ਨੂੰ ਵਰਤਣਾ ਬੰਦ ਕੀਤਾ ਜਾਵੇ। ਇਹ ਬਹੁਤ ਸ਼ਲਾਘਾਯੋਗ ਕਦਮ ਆ ਤੇ ਉਮੀਦ ਕਰਦਾ ਵਾਂ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚੇ, ਅਸੀਂ ਸਰ ਹੁਣ ਵੀ ਮੌਜੂਦ ਜਿੰਨੇ ਵੀਰ ਭਰਾ ਵਾ, ਚਾਈਨਾ ਡੋਰ ਤੋਂ ਗੁਰੇਜ਼ ਕਰਾਂਗੇ। ਔਰ ਇਸ ਦੇ ਨਾਲ ਇੱਕ ਸਰਕਾਰ ਨੂੰ ਅਪੀਲ ਵੀ ਕਰਦਾ ਕਿ ਧਾਗੇ ਵਾਲੀ ਡੋਰ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਥੋੜ੍ਹਾ ਰੇਟ ਘਟਾਏ ਜਾਣ, ਲੋਕਾਂ ਨੂੰ ਕੁਝ ਉਹਦੇ 'ਚ ਲੋਨ ਵਗੈਰਾ ਦੇ ਕੇ ਉਹਨਾਂ ਨੂੰ ਉਸ ਕਾਰੋਬਾਰ ਨੂੰ ਵਧਾਇਆ ਜਾਵੇ ਤਾਂ ਕਿ ਲੋਕ ਚਾਈਨਾ ਡੋਰ ਤੋਂ ਕੰਨੀ ਕਤਰਾ ਜਾਣ।
ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੀਦਾ? ਦੁਕਾਨਦਾਰ ਵੀ ਕਈ।
ਅਸੀਂ ਦੁਕਾਨਦਾਰ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਦੀਆਂ ਮੌਜੂਦਾ ਨੀਤੀਆਂ ਦਾ ਸਾਥ ਦੇਣ, ਇਸ ਚਾਈਨਾ ਡੋਰ ਨੂੰ ਵੇਚ ਕੇ ਆਪਣਾ ਗੈਰ ਕਾਨੂੰਨੀ ਕੰਮ ਨਾ ਕਰੋ ਅਤੇ ਸਰਕਾਰ ਦੇ ਦਿੱਤੀਆਂ ਹੋਈਆਂ ਜੋ ਹੈਗੀਆਂ ਨੇ ਹਦਾਇਤਾਂ ਦਾ ਪਾਲਣ ਕਰਨ।
ਉਹ ਤੁਹਾਡੇ ਮਾਧਿਅਮ ਤੋਂ ਪਤਾ ਲੱਗਾ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡ ਪੱਧਰ ਤੇ ਜਾ ਕੇ ਅਨਾਉਂਸਮੈਂਟ ਕਰਾਈ ਜਾ ਰਹੀ ਹੈ, ਸ਼ਹਿਰਾਂ ਦੇ ਵਿੱਚ ਅਨਾਉਂਸਮੈਂਟ ਕਰਾਈ ਜਾ ਰਹੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਇੱਕ ਬਹੁਤ ਹੀ ਚੰਗਾ ਉਪਰਾਲਾ ਹੈ। ਇਸ ਦੇ ਨਾਲ ਸਾਨੂੰ ਵੀ ਸਾਰਿਆਂ ਨੂੰ ਇਹ ਚਾਹੀਦਾ ਵੀ ਜਿੱਥੇ ਪ੍ਰਸ਼ਾਸਨ ਆਪਣੀ ਵੱਲੋਂ ਚਾਈਨਾ ਡੋਰ ਬੰਦ ਕਰਾਉਣ ਲਈ ਕਾਰਵਾਈ ਕਰ ਰਿਹਾ, ਉੱਥੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਸ ਡੋਰ ਦੀ ਖਰੀਦ ਨਾ ਕਰਨ, ਕਿਉਂਕਿ ਇਹ ਡੋਰ ਕਿਸੇ ਦੀ ਵੀ ਸਕੀ ਨਹੀਂ ਹੈ। ਇਸ ਡੋਰ ਦੇ ਨਾਲ ਜਿੱਥੇ ਮਨੁੱਖਾਂ ਦਾ ਨੁਕਸਾਨ ਹੁੰਦਾ, ਉੱਥੇ ਕਈ ਜੀਵ ਇਸ ਦੇ ਨਾਲ ਲਪੇਟ ਵਿੱਚ ਆਉਣ 'ਤੇ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਸੋ ਪ੍ਰਸ਼ਾਸਨ ਅਤੇ ਸਰਕਾਰ ਨੂੰ ਜਿੱਥੇ ਬੇਨਤੀ ਹੈ ਕਿ ਇਸ ਦੇ ਉੱਤੇ ਸਖਤ ਕਾਨੂੰਨ ਇੱਕ ਬਣਾਇਆ ਜਾਵੇ, ਜਿਹੜਾ ਇਸ ਡੋਰ ਨੂੰ ਵੇਚਦਾ ਹੈ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸ ਦੇ ਨਾਲ ਲੋਕਾਂ ਨੂੰ ਵੀ ਦੁਬਾਰਾ ਅਪੀਲ ਕਰਦਾ ਕਿ ਇਸ ਡੋਰ ਨੂੰ ਰੋਕਣ ਲਈ ਪ੍ਰਸ਼ਾਸਨ ਦਾ ਸਾਥ ਦਈਏ ਤੇ ਇਸ ਦਾ ਬਾਈਕਾਟ ਕਰੀਏ।
ਜ਼ਰੂਰੀ ਸੂਚਨਾ।
ਪੁਲਿਸ ਪ੍ਰਸ਼ਾਸਨ ਵੱਲੋਂ ਭੇਜਿਆ ਗਿਆ ਹੁਕਮ, ਸਰਪੰਚ ਵੱਲੋਂ ਕੀਤੀ ਗਈ ਬੇਨਤੀ ਕਿ ਚਾਈਨਾ ਡੋਰ ਤੇ ਬਿਲਕੁਲ ਮੁਕੰਮਲ ਜਿਹੜੀ ਆ ਉਹ ਪਾਬੰਦੀ ਆ। ਚਾਈਨਾ ਡੋਰ ਦੇ ਨਾਲ ਪਤੰਗ ਚੜਾਉਣ ਦੀ ਜਿੱਥੇ ਪਾਬੰਦੀ ਆ, ਉੱਥੇ ਉੱਥੇ ਵੇਚਣ ਦੀ ਵੀ ਸਖਤ ਪਾਬੰਦੀ ਆ। ਸੋ ਜਿਹੜਾ ਚਾਈਨਾ ਡੋਰ ਵੇਚੇਗਾ ਜਾਂ ਚਾਈਨਾ ਡੋਰ ਦੇ ਨਾਲ ਪਤੰਗ ਚੜਾਏਗਾ, ਇਹ ਕਾਨੂੰਨ ਦੀ ਉਲੰਘਣਾ ਹੈ ਅਤੇ ਜੇ ਕੋਈ ਫੜਿਆ ਗਿਆ ਤਾਂ ਉਸ ਪਤੰਗ ਚੜਾਉਂਦਾ ਫੜਿਆ ਗਿਆ ਤੇ ਉਸ ਤੇ 307 ਦੀ ਧਾਰਾ ਅਧੀਨ ਜਿਹੜਾ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਕਰ ਦੇਗਾ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਕਿ ਇਹ ਨਾ ਸਮਝਣਾ ਕਿ ਅਸੀਂ ਕੋਠਿਆਂ ਤੇ ਆ ਤੇ ਸਾਨੂੰ ਪੁਲਿਸ ਨੇ ਇੱਥੇ ਕੀ ਦੇਖਣਾ ਆ। ਅਗਰ ਜੇ ਇੱਕ ਕੋਠੇ ਤੋਂ ਦੂਜੇ ਕੋਠੇ ਵਾਲੇ ਨੇ ਕਿਸੇ ਮੁੰਡੇ ਦੀ ਵੀਡੀਓ ਬਣਾਤੀ ਜਾਂ ਸ਼ਰਾਰਤ ਕਰਤੀ ਜਾਂ ਕਿਸੇ ਹੋਰ ਜ਼ਿੰਮੇਵਾਰ ਬੰਦੇ ਨੇ ਤੁਹਾਡੀ ਸ਼ਿਕਾਇਤ ਉੱਥੇ ਲਾਤੀ, ਤਾਂ ਪੁਲਿਸ ਜਿਹੜੀ ਆ ਉਹ ਵੀਡੀਓ ਵਾਇਰਲ ਤੇ ਹੋਣ ਤੇ ਹੀ ਤੁਹਾਡੇ ਤੇ 307 ਦੀ ਧਾਰਾ ਅਧੀਨ ਜਿਹੜਾ ਮੁਕੱਦਮਾ ਦਰਜ ਕਰ ਦੇਗੀ। ਸੋ ਅਗਰ ਤੁਹਾਡੇ ਵੇਚਣ ਤੇ ਜਾਂ ਤੁਹਾਡੇ ਪਤੰਗ ਚੜਾਉਣ ਦੀ ਵਰਤੋਂ ਕਰਨ ਤੇ ਚਾਈਨਾ ਡੋਰ ਰਾਹੀਂ ਕੋਈ ਪਰਚਾ ਹੁੰਦਾ ਆ, ਤਾਂ ਉਸ ਦੇ ਵਿੱਚ ਕੋਈ ਪੰਚ, ਸਰਪੰਚ, ਕੋਈ ਜ਼ਿੰਮੇਵਾਰ ਬੰਦਾ ਜਾਂ ਐਮਐਲਏ ਕੋਈ ਵੀ ਤੁਹਾਡੀ ਫਿਰ ਮਦਦ ਨਹੀਂ ਕਰ ਸਕੇਗਾ।